ਕਹਿਣਾ ਚਾਹੋਗੇ, ਅੱਜ ਤੁਸੀਂ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਪਹੁੰਚੇ, ਸਕੱਤਰੇ ਪਹੁੰਚੇ ਸਰ?
ਗੁਰੂ ਮਹਾਰਾਜ ਦੀ ਕਿਰਪਾ ਹੈ, ਉਹਦਾ ਧੰਨਵਾਦ ਕਰਦੇ ਹਾਂ ਵਾਹਿਗੁਰੂ ਦਾ, ਜਿਨ੍ਹਾਂ ਨੇ ਇਹ ਸੇਵਾ ਦਰਸ਼ਨ ਕਰਨ ਦੀ ਬਖਸ਼ੀ ਹੈ। ਸੋ ਗੁਰੂ ਮਹਾਰਾਜ ਦੇ ਦਰਸ਼ਨ ਕਰਕੇ, ਮੱਥਾ ਟੇਕ ਕੇ, ਪਰਿਵਾਰ ਵਾਸਤੇ ਸੁੱਖ ਸ਼ਾਂਤੀ ਮੰਗ ਕੇ, ਚੜ੍ਹਦੀ ਕਲਾ ਵਾਸਤੇ, ਪੰਥ ਦੀ ਵਾਸਤੇ ਇਹ ਬੇਨਤੀ ਕਰਨ।
ਪੰਥ ਦੇ ਵਿੱਚ ਵਿਵਾਦ ਬਹੁਤ ਚੱਲਦਾ ਪਿਆ ਵਾ ਜਥੇਦਾਰ ਨੂੰ ਲੈ ਕੇ।
ਮੱਥਾ ਟੇਕ।
ਅੱਜ ਸ਼੍ਰੋਮਣੀ ਕਮੇਟੀ ਦਾ ਅੱਜ ਮੀਟਿੰਗ ਵੀ ਹੈਗੀ ਆ, ਕੀ ਸਾਰ ਲੱਗਦੇ ਮੀਟਿੰਗ?
ਇਹ ਵਿਵਾਦ ਨਾ ਜੇ ਆਪਦੇ ਮਨ 'ਚ ਸੋਚ ਲਓ ਹੋ ਜਾਂਦਾ, ਕੋਈ ਵਿਵਾਦ ਨਹੀਂ ਮੇਰੀ ਨਿਗਾਹ 'ਚ ਤਾਂ, ਸਭ ਸ਼ਾਂਤੀ ਹੈ।
ਹੂੰ।
ਦੇਖਿਓ, ਸਭ ਸ਼ਾਂਤੀ ਹੈ, ਚੜ੍ਹਦੀ ਕਲਾ, ਗੁਰੂ ਕਿਰਪਾ ਕਰੂ। ਪੰਥ ਨੇ ਵੀ ਚੜ੍ਹਦੀ ਕਲੇ 'ਚ ਜਾਣਾ, ਇਹ ਕਦੇ ਇਸ ਨੇ ਡਾਊਨ ਹੋਣਾ ਹੀ ਨਹੀਂ। ਦੁਨੀਆ ਤੋਂ ਬੜੇ ਵੱਡੇ ਵੱਡੇ ਹਮਲੇ ਹੋਏ ਨੇ, ਝੱਲੇ ਨੇ ਅਸੀਂ, ਹੁਣ ਤਾਂ ਗੱਲ ਹੀ ਕੁਛ ਨਹੀਂ, ਗੋਲੀਆਂ ਝੱਲੀਆਂ ਨੇ ਅਸੀਂ, ਇਹ ਕਿਹੜੀ ਗੱਲ ਹੈ?
ਹੁਣ ਸਾਹਿਬ, ਲੁਧਿਆਣਾ ਵਿੱਚ ਜਿਮਨੀ ਚੋਣਾਂ ਹੋ ਰਹੀਆਂ ਨੇ ਔਰ ਅਕਾਲੀ ਦਲ ਦੀ ਕਿਵੇਂ ਤਿਆਰੀ ਹੈ? ਕਿਹਾ ਜਾ ਰਿਹਾ ਕਿ ਇਸ ਵਾਰੀ ਪਲੜਾ ਭਾਰੀ ਅਕਾਲੀ ਦਲ ਦਾ।
ਦੇਖੋ, ਮਿਹਨਤ ਕਰ ਰਹੇ ਹਾਂ ਅਸੀਂ ਤੇ ਅੱਗੇ ਸੰਗਤ ਨੇ ਸੋਚਣਾ, ਉਹਨੂੰ ਅਪੀਲ ਹੈ ਕਿ ਭਾਈ ਜੋ ਹਾਲਾਤ ਹੈ, ਤੁਸੀਂ ਕਾਂਗਰਸ ਦੇ ਵੀ ਦੇਖ ਲਏ ਪੰਜ ਸਾਲ, ਇਹਨਾਂ ਦੇ ਵੀ ਤਿੰਨ ਸਾਲ ਟੱਪ ਚੱਲੇ, ਪੰਜ ਹੋਣ ਵਾਲੇ ਹੀ ਨੇ, ਸਾਢੇ ਤਿੰਨ ਹੋ ਗਏ। ਇਸ ਕਰਕੇ ਸਾਰੇ ਹਾਲਾਤ ਤੋਂ ਬਾਅਦ ਦੇਖ ਲਓ ਕਿ ਜੇ ਤਾਂ ਇਹ ਜਿਹੜੀ ਅੱਠ ਸਾਢੇ ਅੱਠ ਸਾਲ 'ਚ ਇੱਕ ਵੀ ਇੱਟ ਨਵੀਂ ਲੱਗੀ ਹੈ, ਇੱਕ ਟੋਆ ਭਰਿਆ ਜਾਂ ਕੋਈ ਹੋਰ ਕਿਸੇ ਪਾਸੇ ਤਰੱਕੀ ਹੋਈ ਹੈ, ਜਿਹੜਾ ਰਹਿੰਦਾ ਪੰਜਾਬ ਸੀ ਉਹ ਉਜੜ ਗਿਆ। ਤੇ ਜੇ ਹੋਰ ਉਜਾੜਦਾ ਦੂਜੀ ਵਾਰ ਸੋਚ ਲੈਣ ਲੋਕ, ਨਹੀਂ, ਲੋਕਾਂ ਨੂੰ ਇਹੀ ਬੇਨਤੀ ਹੈ ਕਿ ਭਾਈ ਆਓ ਆਪਾਂ ਸੋਚੋ ਕਿ ਆਪਾਂ ਪੰਜਾਬ ਵਸਾਉਣਾ, ਜੇ ਵਸਾਉਣਾ ਹੈ ਤੇ ਫਿਰ ਇਹਨਾਂ ਦੋਨਾਂ ਪਾਰਟੀਆਂ ਨੂੰ ਠੁਕਰਾਓ। ਅਕਾਲੀ ਦਲ ਨੂੰ, ਜੋ ਤੁਹਾਡੀ ਆਪਣੀ ਪਾਰਟੀ ਹੈ, ਸਦਾ ਤੋਂ ਲੜਦੇ ਆਏ, ਸਦਾ ਪੰਜਾਬ ਪਿੱਛੇ ਲੜਦੇ ਰਹਾਂਗੇ, ਤੇ ਵੋਟ ਪਾਓ।
ਬੀਤੇ ਦਿਨੀ ਬਿਲਕੁਲ ਜੀ, ਬੀਤੇ ਦਿਨ ਇੱਕ ਬਜ਼ੁਰਗ ਦੀ ਕੁੱਟਮਾਰ ਹੋਈ ਹੈ, ਸਿੱਖ ਨੌਜਵਾਨ ਦੀ ਕੁੱਟਮਾਰ ਹੋਈ ਹੈ।
ਇਹਦੂੰ ਮਾੜੀ ਗੱਲ ਹੋਈ ਹਿੰਦੁਸਤਾਨ ਦੇ ਵਿੱਚ ਸਭ ਤੋਂ ਕਾਲਾ ਦਿਨ ਉਹ ਸੀ ਜਦੋਂ ਕਿ ਪੰਜਾਬ ਦੀ ਧਰਤੀ ਤੇ ਇਹ ਗੁਰਸਿੱਖ ਨੇ ਇਹ ਕਿਹਾ ਕਿ ਰਸਤੇ ਤੋਂ ਤੁਸੀਂ ਲੰਘ ਜਾਣ ਦੇ ਲੋਕਾਂ ਨੂੰ ਤੰਗ ਨਾ ਕਰੋ, ਉਹਦੀ ਪੱਗ ਲਾਹੀ, ਉਹਦੀ ਬੇਇੱਜ਼ਤੀ ਕੀਤੀ। ਇਦੋਂ ਵੱਡੀ ਘਟਨਾ ਮਾੜੀ ਹੋ ਨਹੀਂ ਸਕਦੀ। ਇਹ ਜੇ ਇਸ ਦਾ ਨੋਟਿਸ ਦਿੱਲੀ ਸਰਕਾਰ ਨੂੰ ਵੀ ਲੈਣਾ ਚਾਹੀਦਾ। ਇਹ ਦੇਸ਼ ਦੇ ਵਾਸਤੇ ਸਭ ਤੋਂ ਕਾਲਾ ਦਿਨ ਹੋਏ, ਮੇਰਾ ਇਤਿਹਾਸ 'ਚ ਦੇ ਲਿਖ ਲਿਓ ਕਿ ਅਗਰ ਇਸ ਦਾ ਨੋਟਿਸ ਸਹੀ ਨਾ ਲਿਆ ਗੌਰਮੈਂਟ ਨੇ, ਇਹ ਕਾਲਾ ਦਿਨ ਹੋਏਗਾ।
ਅੱਜ ਵਿਧੀ ਵਿਧਾਨ ਨੂੰ ਲੈ ਕੇ ਇੱਕ ਮਤਾ ਪਾਸ ਹੋ ਸਕਦਾ ਕਮੇਟੀ ਦੇ ਵਿੱਚ, ਕਿਵੇਂ ਦੇਖਦੇ ਹੋ? ਕਮੇਟੀ ਮੀਟਿੰਗ?
ਉਹ ਕੋਈ ਨਹੀਂ ਜੀ, ਉਹ ਤਾਂ ਸਾਰਾ ਉਹਨਾਂ ਦੀਆਂ ਡਿਊਟੀਆਂ ਨੂੰ ਤਾਂ ਕਮੇਟੀ ਦੇ ਇੱਕ ਵੱਖਰਾ ਸਬਜੈਕਟ ਹੈਗੇ ਆ, ਮੈਂ ਉਹਦੇ ਤੇ ਕੋਈ ਗੱਲ ਕਰਨੀ ਨਹੀਂ।
ਤੁਸੀਂ ਜਥੇਦਾਰਾਂ ਨੂੰ ਲੈ ਕੇ ਕਿੱਦਾਂ ਦੇਖ ਰਹੇ ਹੋ? ਕਿਉਂਕਿ ਕਾਰਜਕਾਰੀ ਜਥੇਦਾਰ ਕੁਲਦੀਪ ਸਿੰਘ ਵਰਗਾ ਅੱਜ ਪ੍ਰਚਾਰ ਤੇ ਕਰਦੇ ਪਏ।
ਕਦੇ ਮੈਂ ਕਹਿੰਦਾ ਜੀ ਜਥੇਦਾਰ ਜੇ ਪਹਿਲਾਂ ਸੀ ਉਹ ਵੀ ਵਧੀਆ ਸੀ, ਜਿਹੜੇ ਹੁਣ ਹੈ ਉਸ ਤੋਂ ਵਧੀਆ ਕੋਈ ਕੋਈ ਹੈ ਨਹੀਂ। ਵਧੀਆ ਕਰਕੇ ਉੱਥੇ ਇਸ ਜਗ੍ਹਾ ਤੇ ਗੁਰੂ ਸੇਵਾ ਲੈਂਦਾ, ਗੁਰੂ ਹੀ ਲਾਉਂਦਾ, ਗੁਰੂ ਹੀ ਸੇਵਾ ਲੈਂਦਾ।